ਨਿਰਾਸ਼ ਹੋਈਏ, ਨਹੀਂ ਆਉਂਦਾ। ਇਹ ਦੁਨੀਆ ਬੜੀ ਰੰਗੀਨ ਹੈ। ਇਸ ਨੂੰ ਪੰਜਾਬੀ 'ਚ ਕਹਿੰਦੇ ਨੇ ਇਹ ਜਗ ਮਿੱਠਾ ਅਗਲਾ ਕਿਨ ਡਿੱਠਾ। ਛੱਡੋ ਅਗਲੇ ਦੀ ਗੱਲ ਛੱਡੋ, ਇਹ ਬੜੀ ਹੈ ਦੁਨੀਆ, ਬੜਾ ਕੁਛ ਹੈ। ਇਹੀ ਬਾਬਰ ਕਹਿ ਰਿਹਾ ਹੈ, ਜਿਤਨੀ ਅਕਲ ਮੋਟੀ ਹੋਵੇ ਸੰਸਾਰ ਵੱਡਾ ਹੋ ਜਾਂਦਾ ਹੈ, ਜਿਤਨੀ ਅਕਲ ਮੋਟੀ ਛੋਟੀ ਹੋਵੇ ਸੰਸਾਰ ਮਹਾਨ ਹੋ ਜਾਂਦਾ ਹੈ, ਔਰ ਜਿਤਨੀ ਅਕਲ ਵੱਡੀ ਹੋ ਗਈ, ਮਹਾਨ ਹੋ ਗਈ, ਉਤਨਾ ਸੰਸਾਰ ਬੇਮਾਨੀ ਹੋ ਜਾਂਦਾ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ। ਪਹਿਲਾ ਮੁਗਲ ਸਮਰਾਟ ਤੇ ਇਹ ਕਹਿੰਦਾ, ਇਸ ਤੋਂ ਹੀ ਪਤਾ ਚੱਲਦਾ ਕਿਤਨੇ ਕਠੋਰ ਤਬੀਅਤ ਦਾ ਸੀ, ਕਿਤਨੀ ਮੋਟੀ ਅਕਲ ਦਾ ਸੀ, ਕਿਤਨੀ ਸੀਮਤ ਬੁੱਧ ਦਾ ਇਹ ਮਾਲਕ ਸੀ। ਪਰ ਆਖਰੀ ਮੁਗਲ ਸਮਰਾਟ ਬਹਾਦਰ ਸ਼ਾਹ ਜ਼ਫਰ, ਜਿਹਦੇ ਹੱਥੋਂ ਅੰਗਰੇਜ਼ਾਂ ਨੇ ਦਿੱਲੀ ਦਾ ਤਖਤ ਪ੍ਰਾਪਤ ਕੀਤਾ, ਉਹਨੂੰ ਪਕੜ ਕੇ ਬਰਮਾ ਦੇ ਚ ਰੰਗੂਨ ਦੀ ਜੇਲ੍ਹ ਦੇ ਚ ਬੰਦ ਕੀਤਾ। ਵਿਚਾਰਾ ਮਰਿਆ ਵੀ ਉੱਥੇ, ਉਹਦੀ ਕਬਰ ਵੀ ਰੰਗੂਨ ਦੇ ਚ ਹੈ। ਇਹ ਫਕੀਰ ਤਬੀਅਤ ਬੰਦਾ ਸੀ। ਪੰਜ ਵਕਤ ਨਮਾਜ਼ ਤੋਂ ਇਲਾਵਾ ਘੰਟਾ ਦੋ ਘੰਟਾ ਅੱਲਾਹੂ ਅੱਲਾਹੂ ਦਾ ਜਪ ਵੀ ਕਰਦਾ ਸੀ, ਤੋ ਇਹਨੂੰ ਰਸ ਵੀ ਆਉਣ ਲੱਗ ਪਿਆ ਸੀ। ਉਹਦਾ ਅਨੁਭਵ ਮੈਂ ਤੁਹਾਡੇ ਸਾਹਮਣੇ ਰੱਖਾਂ ਜੋ ਆਪਣੀ ਨਜ਼ਮ ਦੇ ਵਿੱਚ ਕਹਿੰਦਾ ਹੈ। ਲਗਤਾ ਨਹੀਂ ਹੈ ਦਿਲ ਮੇਰਾ ਉਜੜੇ ਦਯਾਰ ਮੈਂ, ਇਹ ਸਾਰਾ ਸੰਸਾਰ ਉਜਾੜ ਹੈ। ਮਹਾ ਭਿਆਨ ਉਦਿਆਨ ਨਗਰ ਕਰ ਮਾਨਿਆ, ਝੂਠ ਸਮਗਰੀ ਪੇਖ ਸੱਚ ਕਰ ਜਾਣਿਆ। ਕਹਿੰਦਾ ਬਹੁਤ ਵੱਡੇ ਸ਼ਹਿਰ ਦੇ ਚ ਰਹਿੰਦਾ। ਮਹਾਰਾਜ ਕਹਿੰਦੇ ਬਹੁਤ ਵੱਡੀ ਉਜਾੜ ਦੇ ਚ ਰਹਿੰਦਾ, ਮਨੁੱਖ ਤੇ ਮਨੁੱਖ ਨਾਲ ਟੁੱਟਿਆ ਹੋਇਆ। ਕਿਹੜੀ ਗੱਲ ਦਾ ਜੋ ਹੈ ਸ਼ਹਿਰ ਹੈ, ਮਨੁੱਖ ਤੇ ਮਨੁੱਖ ਨਾਲ ਟੁੱਟਿਆ ਹੈ, ਬੰਦਾ ਤੇ ਬੰਦੇ ਨਾਲ ਟੁੱਟਿਆ ਹੈ, ਕੋਈ ਮੇਲ ਨਹੀਂ, ਕੋਈ ਮਿਲਾਪ ਨਹੀਂ, ਕੋਈ ਮੇਲਾ ਨਹੀਂ। ਕਹਿੰਦਾ ਸਾਰਾ ਸੰਸਾਰ ਮੈਨੂੰ ਉਜਾੜ ਪ੍ਰਤੀਤ ਆਉਂਦਾ ਹੈ। ਬਹਾਦਰ ਸ਼ਾਹ ਜ਼ਫਰ ਬੰਦਗੀ ਕਰਦਿਆਂ ਕਰਦਿਆਂ ਕੁਝ ਖੇਡ ਬਣ ਗਈ, ਅਨੁਭਵ ਮਿਲ ਗਿਆ। ਲਗਤਾ ਨਹੀਂ ਹੈ ਦਿਲ ਮੇਰਾ ਉਜੜੇ ਦਯਾਰ ਮੈਂ, ਕਿਸ ਕੀ ਬਣੀ ਹੈ ਆਲਮੇ ਨਾ ਪਾਏਦਾਰ ਮੈਂ। ਇਸ ਕੱਚੀ ਦੁਨੀਆ ਦੇ ਵਿੱਚ ਪੱਕੀ ਜ਼ਿੰਦਗੀ ਕਿਸ ਨੂੰ ਮਿਲੀ ਹੈ? ਇਸ ਕੱਚੇ ਸੰਸਾਰ ਦੇ ਵਿੱਚ ਪੱਕੇ ਮਹਿਲ ਕਿਸ ਦੇ ਬਣੇ ਨੇ? ਕਿਸ ਕੀ ਬਣੀ ਹੈ ਆਲਮੇ ਨਾ ਪਾਏਦਾਰ ਮੈਂ। ਅੱਗੇ ਚੱਲ ਕੇ ਕਹਿੰਦਾ ਉਮਰੇ ਦਰਾਜ਼ ਮੰਗ ਕਰ ਲਾਏ ਥੇ ਚਾਰ ਦਿਨ। ਕਹਿੰਦਾ ਖੁਦਾ ਤੋਂ ਬੜੀ ਲੰਬੀ ਉਮਰ ਮੈਂ ਲੈ ਕੇ ਆਇਆ, ਚਾਰ ਦਿਨ।
ਉਮਰੇ ਦਰਾਜ਼ ਮੰਗ ਕਰ ਲਾਏ ਥੇ ਚਾਰ ਦਿਨ, ਦੋ ਆਰਜ਼ੂ ਮੈਂ ਕਟ ਗਈ ਦੋ ਇੰਤਜ਼ਾਰ ਮੈਂ। ਕਹਿੰਦਾ ਦੋ ਦਿਨ ਤੇ ਲੰਘ ਗਏ ਇੱਛਾ ਕਰਦੇ ਆਂ, ਤੇ ਦੋ ਦਿਨ ਲੰਘ ਗਏ, ਇੱਛਾ ਅੱਜ ਪੂਰੀ ਹੋਵੇਗੀ, ਕੱਲ੍ਹ ਪੂਰੀ ਹੋਵੇਗੀ, ਅੱਜ ਪੂਰੀ ਹੋਵੇਗੀ, ਕੱਲ੍ਹ ਪੂਰੀ ਹੋਵੇਗੀ, ਜ਼ਿੰਦਗੀ ਗਈ, ਜੀਵਨ ਗਿਆ। ਬੜੀ ਕੀਮਤੀ ਗੱਲ ਕਹਿ ਗਿਆ। ਇਹਨੂੰ ਇੱਕ ਹੋਰ ਫਕੀਰ ਇੰਜ ਕਹਿੰਦਾ ਹੈ, ਜੋ ਕੁਛ ਮੈਂ ਹਾਂ ਐ ਮੇਰੇ ਖੁਦਾ, ਅੱਧਾ ਸਮਾਂ ਅੱਧੀ ਸ਼ਕਤੀ ਮੇਰੀ ਲੱਗ ਗਈ ਉਸ ਨੂੰ ਛੁਪਾਉਣ ਵਿੱਚ, ਮੈਂ ਉਸ ਤੇ ਪਰਦੇ ਪਾਏ। ਔਰ ਜੋ ਕੁਛ ਮੈਂ ਨਹੀਂ ਹਾਂ, ਅੱਧੀ ਜ਼ਿੰਦਗੀ ਅੱਧੀ ਸ਼ਕਤੀ ਮੇਰੀ ਲੰਘ ਗਈ ਉਸ ਨੂੰ ਪ੍ਰਗਟ ਕਰਨ ਦੇ ਵਿੱਚ। ਉਮੀਦ ਇਹ ਗੱਲ ਪਕੜ ਦੇ ਚਾਹੀ ਹੋਵੇਗੀ। ਕਹਿੰਦਾ ਜੋ ਕੁਛ ਮੈਂ ਨਹੀਂ ਹਾਂ ਉਸ ਨੂੰ ਤੇ ਮੈਂ ਪ੍ਰਗਟ ਕਰਦਾ ਰਿਹਾ, ਔਰ ਜੋ ਕੁਛ ਮੈਂ ਹਾਂ ਉਸ ਤੇ ਮੈਂ ਪਰਦੇ ਪਾਉਂਦਾ ਰਿਹਾ, ਬਸ ਜ਼ਿੰਦਗੀ ਮੇਰੀ ਇਸ ਤਰ੍ਹਾਂ ਹੀ ਲੰਘੀ ਹੈ, ਜੀਵਨ ਮੇਰਾ ਇਸ ਤਰ੍ਹਾਂ ਹੀ ਲੰਘਿਆ। ਉਮਰੇ ਦਰਾਜ਼ ਮੰਗ ਕਰ ਲਾਏ ਥੇ ਚਾਰ ਦਿਨ, ਦੋ ਆਰਜ਼ੂ ਮੈਂ ਕਟ ਗਈ ਦੋ ਇੰਤਜ਼ਾਰ ਮੈਂ, ਇਨ ਹਸਰਤੋਂ ਸੇ ਕਹਿ ਦੋ ਕਹੀਂ ਔਰ ਜਾ ਬਸੇ। ਇਹ ਅਰਮਾਨ, ਇਹ ਇੱਛਾਵਾਂ, ਇਹ ਤੜਪ, ਇਹ ਕਹਿ ਰਿਹਾ ਹੈ, ਅਭਿਆਸੀਆਂ ਨੂੰ ਫਰਿਆਦ ਪਿਆ ਕਰਦਾ ਹੈ, ਇਹ ਮੇਰੇ ਹਿਰਦੇ ਚੋਂ ਕੱਢੋ, ਕਿਸੇ ਹੋਰ ਜਗ੍ਹਾ ਜਾਓ। ਦਰਅਸਲ ਇੱਕ ਅਵਸਥਾ ਜਦ ਬਣਦੀ ਹੈ ਜਪ ਕਰਦਿਆਂ ਕਰਦਿਆਂ ਤੇ ਇੱਛਾਵਾਂ ਬੋਝ ਲੱਗਦੀਆਂ ਨੇ, ਤੇ ਬੰਦਾ ਇੱਛਾਵਾਂ ਨੂੰ ਕੱਢਣਾ ਚਾਹੁੰਦਾ, ਨਿਕਲਦੀਆਂ ਨੇ, ਨਿਕਲਦੀਆਂ ਨੇ। ਭਰਤਰੀ ਰੋਂਦਿਆਂ ਹੋਇਆਂ ਕਹਿੰਦਾ ਹੈ ਵੈਰਾਗ ਸ਼ਤਕ ਦੇ ਵਿੱਚ, ਔਰ ਸ਼ਾਇਦ ਆਪ ਨੂੰ ਪਤਾ ਹੋਵੇ ਭਰਤਰੀ ਦੇ ਪ੍ਰਤੀ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਤਿੰਨ ਸ਼ਬਦ ਉਚਾਰਨ ਕੀਤੇ ਨੇ ਆਸਾ ਰਾਗ ਦੇ ਵਿੱਚ।